ਵਿਧਾਇਕ ਮਦਨ ਲਾਲ ਬੱਗਾ ਅਤੇ ਇਲਾਕਾ ਨਿਵਾਸੀਆਂ ਦੀਆਂ ਕੋਸ਼ਿਸ਼ਾਂ ਦੇ ਸਦਕਾ ਸਥਾਨਕ New Ashok Nagar ਇਲਾਕੇ ਦੇ ਵਿੱਚ ਬਿਜਲੀ ਸੰਬੰਧੀ ਆ ਰਹੀਆਂ ਸਮੱਸਿਆਵਾਂ ਦਾ ਹੱਲ ਹੋ ਗਿਆ ਹੈ। ਦੱਸਦੀ ਕਿ ਇੱਥੇ ਪੀਐਸਪੀਸੀਐਲ ਵੱਲੋਂ ਨਵੇਂ Transformer ਨੂੰ ਲਗਾ ਦਿੱਤਾ ਗਿਆ ਹੈ। ਇਸ ਮੌਕੇ ਵਿਧਾਇਕ ਮਦਨ ਲਾਲ ਬੱਗਾ ਦੇ ਬੇਟੇ ਅਮਨ ਬੱਗਾ ਮੌਕੇ ਤੇ ਪੁੱਜੇ। ਆਮ ਆਦਮੀ ਪਾਰਟੀ ਵੱਲੋਂ ਲੋਕ ਹਿੱਤ 'ਚ ਕੀਤੇ ਜਾ ਰਹੇ ਕੰਮਾਂ ਨੂੰ ਵੀ ਗਿਣਵਾਇਆ।
ਬਿਲਕੁਲ, ਮੈਂ ਸਭ ਤੋਂ ਪਹਿਲੇ ਧੰਨਵਾਦ ਕਰੂੰਗਾ ਸਾਡੀ ਪੰਜਾਬ ਸਰਕਾਰ ਦਾ, ਮਾਨਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ ਔਰ ਬਿਜਲੀ ਬੋਰਡ ਦੇ ਡਿਪਾਰਟਮੈਂਟ ਦਾ ਸਾਰੇ। ਸਪੈਸ਼ਲੀ ਧੰਨਵਾਦ ਕਰੂੰਗਾ ਚੀਫ ਸਾਹਿਬ ਦਾ, ਮੰਤਰੀ ਸਾਹਿਬ ਦਾ, ਕਿਉਂਕਿ ਤਕਰੀਬਨ ਪਿਛਲੇ ਦੋ ਮਹੀਨੇ ਤੋਂ, ਡੇਢ ਮਹੀਨੇ ਤੋਂ ਤੁਸੀਂ ਦੇਖ ਸਕਦੇ ਹੋ ਜਿੱਥੇ ਜਿੱਥੇ ਕੋਈ ਦਿੱਕਤ ਆ ਰਹੀ ਹੈ ਔਰ ਤਕਰੀਬਨ ਹਰ ਜਗ੍ਹਾ ਤੇ ਕੋਈ Transformer ਦੀ ਲੋੜ ਆ, ਉੱਥੇ Transformer ਲੱਗ ਰਿਹਾ, ਜਿੱਥੇ ਤਾਰਾਂ ਨਵੀਆਂ ਦੀ ਲੋੜ ਆ, ਉੱਥੇ ਤਾਰਾਂ ਪੈ ਰਹੀਆਂ। ਅੱਜ ਤਕਰੀਬਨ ਬਾਰਾਂ ਇੱਕ ਵਜੇ ਦੇ ਦੌਰਾਨ ਸਾਡੇ ਇਸ ਇਲਾਕੇ ਦੇ ਇੱਕ ਦੋ ਦਿਨ ਤੋਂ ਬੜੀ ਦਿੱਕਤ ਚੱਲ ਰਹੀ ਸੀ। ਅੱਜ ਸਾਡੇ ਸਾਰੇ ਬਜ਼ੁਰਗ ਖੜੇ, ਮੇਰੀ ਮਾਤਾਵਾਂ ਖੜੀਆਂ, ਸਵੇਰੇ ਆ ਕੇ ਐਮਐਲਏ ਸਾਹਿਬ ਨੂੰ ਮਿਲੇ ਸੀਗੇ, ਕੁਝ ਪਰੇਸ਼ਾਨੀਆਂ ਇਲਾਕੇ ਦੀ ਸੀਗੀਆਂ। ਦੋ ਦਿਨ ਤੋਂ ਇੱਥੇ ਰੈਗੂਲਰ ਕੰਮ ਵੀ ਚੱਲ ਰਿਹਾ ਸੀ, ਪਰ ਕਿਤੇ ਨਾ ਕਿਸੇ ਕਾਰਨ ਕਈ ਵਾਰ ਤਾਰਾਂ ਸ਼ੋਰਟ ਕਰ ਜਾਂਦੀਆਂ, ਕੁਝ ਕਰ ਜਾਂਦੀਆਂ। ਪਰ ਮੈਂ ਅੱਜ ਇਹਨਾਂ ਨੂੰ ਵਧਾਈ ਦੇਣਾ, ਅੱਜ ਤਿੰਨ ਸੌ ਕੇਵੀ ਦਾ Transformer ਅਸੀਂ ਇਸ ਇਲਾਕੇ 'ਚ ਲਾਉਣ ਜਾ ਰਹੇ ਹਾਂ ਔਰ ਇਹ Transformer ਲਾਉਣ ਦੇ ਨਾਲ ਇਸ ਇਲਾਕੇ 'ਚ ਬੜੀ ਵੱਡੀ ਰਾਹਤ ਮਿਲੂਗੀ। ਜਿਹੜੀ ਪਰੇਸ਼ਾਨੀਆਂ ਆ ਰਹੀਆਂ, ਕਿਉਂਕਿ ਇਹ ਸਾਡੀ ਪਰਿਵਾਰ ਨੇ ਆਪਣੇ, ਇਸ ਇਸ ਕਰਕੇ ਇਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ, ਕਿਉਂਕਿ ਸਾਡੀ ਸਾਰੀ ਇੱਥੇ ਟੀਮ ਖੜੀ ਹੈ। ਇਸ ਕਰਕੇ ਮੈਂ ਇੱਕ ਅਪੀਲ ਇਹਨਾਂ ਨੂੰ ਛੋਟੀ ਜਿਹੀ ਹੋਰ ਵੀ ਕਰਨਾ ਚਾਹੁੰਦਾ ਕਿ ਕਿਤੇ ਨਾ ਕਿਤੇ ਆਪਾਂ ਵੀ ਸਰਕਾਰ ਦਾ ਸਾਥ ਦਈਏ, ਗੁੰਮਰਾਹ ਨਾ ਹੋਈਏ, ਸਰਕਾਰ ਦਾ ਸਾਥ ਦਈਏ, ਕਿਤੇ ਨਾ ਕਿਤੇ ਆਪਣਾ ਲੋਡ ਵੀ ਆਪਾਂ ਵਧਾਈਏ, ਕਿਉਂਕਿ ਟੈਕਨੀਕਲੀ ਗੱਲ ਹੈ, ਕਿਤਾਬਾਂ ਦੇ ਵਿੱਚ ਜਦੋਂ ਲੋਡ ਜਿੰਨਾ ਹੁੰਦਾ ਸਾਨੂੰ Transformer ਲੈਣ 'ਚ ਉੱਥੇ ਦਿੱਕਤ ਆਉਂਦੀ ਹੈ। ਜਦੋਂ ਆਪਾਂ ਲੋਡ ਵਧਾਵਾਂਗੇ, ਉਹਦੇ ਨਾਲ ਕੋਈ ਖਰਚਾ ਨਹੀਂ ਵਧਣਾ। ਲੋਕਾਂ ਨੂੰ ਇਹ ਗਲਤ ਹੈ ਕਿ ਸ਼ਾਇਦ ਬਿੱਲ ਵੱਧ ਜਾਣਾ, ਬਿੱਲ ਨਹੀਂ ਵਧਦਾ ਕਦੀ ਵੀ। ਇਸ ਕਰਕੇ ਹੁਣ ਸਰਕਾਰ ਨੇ ਸਕੀਮ ਵੀ ਚਲਾਈ ਹੈ ਪੰਜਾਹ ਪਰਸੈਂਟ ਦੀ, ਬੀਡੀਐਸ ਸਕੀਮ ਚੱਲ ਰਹੀ ਹੈ।
ਜੀ ਜੀ ਬੱਗਾ ਜੀ ਕੋਲੇ ਕੀ ਜਾਦੂ ਦੀ ਛੜੀ ਆ? ਪਹਿਲਾਂ ਮੈਨੂੰ ਇਹ ਦੱਸੋ, ਅੱਗੇ ਤਾਂ ਅਸੀਂ ਕਿਸੇ ਟ੍ਰਾਂਸਫਰ ਜੇ ਕਰਾਉਣਾ ਸੀ ਕਿ ਪਹਿਲਾਂ ਐਪਲੀਕੇਸ਼ਨਾਂ ਦਿਓ, ਜਾ ਕੇ ਬਿਜਲੀ ਦਾ ਚੱਕਰ ਕੱਟੋ, ਤੇ ਹੁਣ ਇਹ ਦੋ ਤਿੰਨ ਘੰਟੇ ਦੇ ਵਿੱਚ Transformer ਲੱਗ ਗਿਆ।
ਦੇਖੋ, ਮੈਂ ਕਹਿ ਸਕਦਾ ਜੇ ਜਾਦੂ ਦੀ ਛੜੀ ਵੀ ਹੈ, ਉਹ ਵੀ ਇਹਨਾਂ ਨੇ ਦਿੱਤੀ ਹੋਈ ਹੈ। ਇਹਨਾਂ ਦੀ ਤਾਕਤ ਹੈ, ਇਹਨਾਂ ਸਾਰਿਆਂ ਦਾ ਆਸ਼ੀਰਵਾਦ ਹੈ, ਇਹਨਾਂ ਕਰਕੇ ਹੀ ਅਸੀਂ ਉੱਥੇ। ਹਾਂ, ਇਹ ਹੈ ਕਿ ਤੁਹਾਡਾ ਵਕੀਲ ਤਕੜਾ ਹੋਣਾ ਚਾਹੀਦਾ। ਐਮਐਲਏ ਸਾਹਿਬ ਜਦੋਂ ਇਹਨਾਂ ਦਾ ਕੋਈ ਦੁੱਖ ਆਉਂਦਾ, ਆਪ ਡਟ ਕੇ ਅੱਗੇ ਹੋ ਕੇ ਖੜ ਕੇ। ਹੁਣ ਤੁਸੀਂ ਦੇਖ ਸਕਦੇ ਹੋ ਗਰਮੀ ਦਾ ਮਾਹੌਲ ਹੈ, ਬਾਰਿਸ਼ ਨਹੀਂ ਪੈ ਰਹੀ, ਲੋਡ ਵੱਧ ਨੇ, ਅਸੀਂ ਵੀ ਸਾਰੇ ਸਮਝਦੇ ਹਾਂ ਔਰ ਇਹ ਵੀ ਸਾਰੇ ਸਮਝਦੇ ਨੇ, ਕਿਤੇ ਨਾ ਕਿਤੇ ਐਫਰਟ ਕਰਨ ਦੀ ਲੋੜ ਹੁੰਦੀ ਹੈ। ਉਹਨਾਂ ਨੇ ਇਹਨਾਂ ਦੇ ਮਿਲਣ ਤੋਂ ਬਾਅਦ ਦੋ ਘੰਟੇ ਤਿੰਨ ਘੰਟੇ ਐਫਰਟ ਕਰਕੇ ਚੀਫ ਸਾਹਿਬ ਨਾਲ ਗੱਲ ਕਰਕੇ, ਤੁਸੀਂ ਦੇਖ ਸਕਦੇ ਹੋ ਸਾਰੇ ਸੰਬੰਧਿਤ ਆਫੀਸਰ ਸਾਹਿਬਾਨ, ਐਸਡੀਓ ਸਾਹਿਬ ਵੀ ਮੌਕੇ ਤੇ ਮੌਜੂਦ ਨੇ, ਐਕਸ਼ਨ ਸਾਹਿਬ ਵੀ ਗੇੜਾ ਲਾ ਗਏ ਨੇ ਔਰ ਐਸਸੀ ਸਾਹਿਬ ਮੇਰੇ ਨਾਲ ਤਕਰੀਬਨ ਜਦ ਦੇ ਹੈਗੇ ਆ, ਉਦੋਂ ਤੋਂ ਛੇ ਵਾਰੀ ਉਹਨਾਂ ਦਾ ਮੈਨੂੰ ਫੋਨ ਆ ਚੁੱਕਾ ਹੈ। ਸਾਡੇ ਇੱਥੇ ਮਾਨਯੋਗ ਐਕਸ ਕੌਂਸਲਰ ਅਸ਼ੋਕ ਜੀ ਖੜੇ ਨੇ, ਮੰਗਾ ਮਲਕੀਤ ਮੰਗਾ ਜੀ ਖੜੇ ਨੇ, ਬਾਕੀ ਮੇਰੀ ਸਾਰੀ ਟੀਮ ਇੱਥੇ ਖੜੀ ਹੈ। ਸਵੇਰ ਦੇ ਨਹੀਂ, ਤਿੰਨ ਦਿਨ ਦੇ ਇੱਥੇ ਇਲਾਕੇ 'ਚ ਹੀ ਘੁੰਮ ਰਹੇ ਨੇ। ਜਿੱਥੇ ਵੀ ਕੋਈ ਬਿਜਲੀ ਦੀ ਦਿੱਕਤ ਆਉਂਦੀ ਹੈ, ਉੱਥੇ ਤਾਰਾਂ ਵੀ ਬਦਲੀਆਂ ਜਾ ਰਹੀਆਂ, Transformer ਵੀ ਬਦਲੇ ਜਾ ਰਹੇ ਆ।
ਕਿਤੇ ਨਾ ਕਿਤੇ ਤਾਂ ਹੁਣ ਖੁਸ਼ੀ ਦੀ ਲਹਿਰ ਆ ਗਈ ਨਾ ਲੋਕਾਂ ਦੇ ਵਿੱਚ ਚਿਹਰੇ ਤੇ।
ਬਿਲਕੁਲ, ਇਹ ਤਾਂ ਤੁਸੀਂ ਇਲਾਕੇ ਵਾਲਿਆਂ ਨੂੰ ਪੁੱਛੋ, ਇਲਾਕੇ ਵਾਲਿਆਂ ਨੂੰ ਪੁੱਛੋ, ਕਿਉਂਕਿ ਦੋ ਦਿਨ ਇਹਨਾਂ ਨੇ ਇਹਨਾਂ ਨੇ ਵੀ ਸੰਤਾਪ ਝੇਲਿਆ, ਇਹਨਾਂ ਦਾ ਵੀ ਧੰਨਵਾਦ ਹੈ।
ਬਹੁਤ ਬਹੁਤ ਲਹਿਰ, ਬਹੁਤ ਜ਼ਿਆਦਾ ਆ ਗਈ,
ਸਾਡੀ ਡਿਊਟੀ ਬਣਦੀ, ਮੋਰਲ ਡਿਊਟੀ, ਅਸੀਂ ਇਹਨਾਂ ਦੇ ਵਿੱਚ ਆਏ ਆ।
ਭੱਜਣਾ ਨਹੀਂ ਚਾਹੀਦਾ ਕਦੀ ਵੀ, ਪਬਲਿਕ ਨੂੰ ਹਮੇਸ਼ਾ ਫੇਸ ਫੇਸ ਕਰੋ।
ਚੌਧਰੀ ਮਦਨ ਲਾਲ ਬੱਗਾ ਜਿੰਦਾਬਾਦ, ਚੌਧਰੀ ਮਦਨ ਲਾਲ ਬੱਗਾ ਜਿੰਦਾਬਾਦ, ਆਪ ਪਾਰਟੀ ਜਿੰਦਾਬਾਦ, ਅਮਨ ਜੀ ਜਿੰਦਾਬਾਦ।
ਜੇ ਅਕਸਰ ਇਹ ਕਹਿੰਦੇ ਕਿ ਹੋਰ ਲੋੜਾਂ ਦੀ ਤੇ ਇਹਨਾਂ ਨੂੰ ਲੋੜ ਪੈਂਦੀ ਹੈ ਤਾਂ ਤੁਸੀਂ ਇਦਾਂ ਹੀ ਕੰਮ ਕਰੋਗੇ?
ਬਿਲਕੁਲ ਇੱਕ ਹਜ਼ਾਰ ਇੱਕ ਪਰਸੈਂਟ ਅਸੀਂ ਇਹਨਾਂ ਨਾਲ ਖੜੇ ਹਾਂ।
ਜੀ
ਜਿੱਥੇ ਵੀ ਦਿੱਕਤ ਆਏਗੀ, ਸਵੇਰੇ ਪਾਣੀ ਦੀ ਦਿੱਕਤ ਸੀ, ਜਦੇ ਟੈਂਕਰ ਆ ਗਏ।
ਜੀ।
ਹੁਣ ਬਿਜਲੀ ਦਾ ਤੁਹਾਡੇ ਸਾਹਮਣੇ ਟਰਾਂਸਫਰ, ਤਾਰਾਂ ਨਵੀਆਂ ਪੈ ਗਈਆਂ। ਆਉਣ ਵਾਲੇ ਸਮੇਂ 'ਚ ਵੀ ਅਸੀਂ ਤਾਂ ਜੇ ਬਾਹਰ ਦਾ ਕੋਈ ਬੰਦਾ ਹੋਵੇ ਫੇਰ ਦੇ ਤਾਂ ਸਾਡੇ ਆਪਣੇ ਘਰ ਦੇ ਆ, ਕਿੱਥੇ ਕੋਈ ਦਿੱਕਤ ਆਏਗੀ ਹਰ ਵੇਲੇ ਮੈਂ ਇੱਥੇ ਆ ਕੇ ਇਹਨਾਂ ਕੋਲ ਆ ਕੇ ਖੜੂੰਗਾ।
ਠੀਕ ਹੈ ਜੀ। ਕੀ ਨਾਮ ਆ ਪਹਿਲਾਂ ਤਾਂ?
ਸੁਖਚੈਨ ਸਿੰਘ ਹੈ ਜੀ।
ਕਿਹੜੀ ਜਗ੍ਹਾ ਇਹ?
ਇਹ ਸ਼ੋ New Ashok Nagar ਸੀ ਹੈ ਜੀ, ਅਸੀਂ ਬੀਚ ਰਹਿੰਦੇ ਆ ਜੀ।
ਜੀ।
ਇਹ ਲਾਈਟ ਸਾਨੂੰ ਬੀਚ ਵੀ ਜਾਂਦੀ ਹੈ ਜੀ, ਆਪਣਾ ਵੀ ਪਬਲਿਕ ਸਕੂਲ ਤੋਂ ਅੱਗੇ ਤੱਕ ਇਹ ਕੇਬਲ ਜਾਂਦੀ ਹੈ।
ਜੀ।
ਕਈ ਦਿਨਾਂ ਤੋਂ ਕੇਬਲ ਇਹ ਖਰਾਬ ਦਿਖਦੀ ਸੀ।
ਏਰੀਆ ਕਿਹੜਾ ਪੈਂਦਾ ਇਹ?
ਇਹ ਸੀ ਸੀ New Ashok Nagar ਸੀ ਬੀ ਨੂੰ ਵੀ ਲਾਈਟ ਜਾਂਦੀ ਸੀ ਇਸੇ ਟ੍ਰਾਂਸਫਾਰਮਰ ਤੋਂ।
ਜੀ। ਕਿੰਨੇ ਕੁ ਦਿਨਾਂ ਤੋਂ ਪਰੇਸ਼ਾਨ ਸੀ?
ਇਹ ਅਸੀਂ ਸਤਾਰਾਂ ਅਠਾਰਾਂ ਦਿਨ ਤੋਂ ਪਰੇਸ਼ਾਨ ਸੀ।
ਜੀ।
ਚਾਰ ਦਿਨਾਂ ਤੋਂ ਉਹ ਲਾਉਂਦੇ ਸਨ, ਟ੍ਰਾਂਸਫਾਰਮਰ ਵਿੱਚ ਨੁਕਸ ਸੀ, ਉਹ ਨੁਕਸ ਕਾਰਨ ਵੀ ਉਹ ਸਾਰੇ ਉੱਡ ਜਾਂਦੇ ਸਨ।
ਜੀ। ਅੱਜ ਤੁਸੀਂ ਐਮਐਲਏ ਸਾਹਿਬ ਕੋਲ ਦੁਪਹਿਰੇ ਗਏ ਸੀਗੇ, ਜਦੋਂ ਕੋਲ ਉਹਨਾਂ ਕੋਲੇ ਜਾ ਕੇ ਜਾ ਕੇ ਦੱਸਿਆ ਵੀ ਆਪਣੀ ਸਾਰੀ ਪ੍ਰੋਬਲਮ ਦੱਸੀ ਤੇ ਤਿੰਨ ਚਾਰ ਘੰਟੇ ਦੇ ਵਿੱਚ ਵਿੱਚ ਨਵਾਂ ਟਰਾਂਸਫਾਰਮ ਆ ਗਿਆ।
ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਬੱਗਾ ਜੀ?
ਅਸੀਂ ਚੌਧਰੀ ਮਦਨ ਲਾਲ ਜੀ ਬੱਗਾ ਜੀ ਦਾ ਧੰਨਵਾਦ ਕਰਦੇ ਹਾਂ, ਜਿਹੜੇ ਅਸੀਂ ਸਾਈਨ ਕਰਕੇ ਸਿਗਨੇਚਰ ਕਰਕੇ New Ashok Nagar Ashok Nagar ਦੇ ਮਾਲਕ ਫਤਿਹ ਸਿੰਘ, ਆਪਣੇ ਅਮਰਜੀਤ ਧੰਜਲ ਜੀ, ਇਹ ਸਾਰੇ ਜਿਹੜੇ ਅਸੀਂ ਇਕੱਠੇ ਹੋ ਕੇ ਗਏ, ਉੱਥੇ ਬੈਠੇ ਤੁਰੰਤ ਸਾਨੂੰ ਕਿਹਾ ਵੀ ਉਹ ਸਾਈਨ ਸਾਹਮਣੇ ਰੱਖੇ ਤੇ ਕਹਿੰਦੇ ਤੁਹਾਨੂੰ ਹੁਣੀ ਹੀ ਐਂਟਰੀ ਜੱਡ ਤੁਹਾਨੂੰ ਟ੍ਰਾਂਸਫਾਰਮਰ ਨਵਾਂ ਮਿਲਦਾ ਤੇ ਪੈਪਾਂ ਵੀ ਨਵੀਆਂ, ਤਾਰਾਂ ਵੀ ਨਵੀਆਂ ਮਿਲਣਗੀਆਂ।
ਤੇ ਹੁਣ ਸ਼ੋ ਮਦਨ ਲਾਲ ਬੱਗਾ ਜੀ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਇਹ ਉਪਰਾਲਾ ਕੀਤਾ ਜੀ, ਸਾਰੀ ਪਬਲਿਕ ਖੁਸ਼ ਕੀਤੀ ਆ। ਘੱਟੋ ਘੱਟ ਪੰਜ ਸੌ ਘਰ ਸੀ ਜੀ ਜੁੜਿਆ ਹੋਇਆ ਜਿਹੜਾ।
ਜੀ, ਇਹ ਕਿੰਨੇ ਸਾਲ ਤੋਂ ਪਹਿਲਾਂ ਟਰਾਂਸਫਾਰਮ ਲੱਗਿਆ ਸੀ?
ਇਹ ਮੈਨੂੰ ਉਮੀਦ ਆ ਵੀ ਪੈਂਤੀ ਸਾਲ ਮੈਨੂੰ ਹੋ ਗਏ ਜੀ ਦੇਖਦੇ ਨੂੰ।
ਜੀ, ਇਹ ਪਹਿਲਾਂ ਵੀ ਦਿੱਕਤਾਂ ਆਉਂਦੀਆਂ ਸੀਗੀਆਂ?
ਇਹ ਪਹਿਲਾਂ ਤਾਂ ਨਹੀਂ ਸੀ, ਘਰ ਬਹੁਤ ਘੱਟ ਸਨ, ਹੁਣ ਘਰ ਬਣਾਈ ਗਏ ਨੇ, ਦੋ ਮੰਜ਼ਲੀ, ਤਿੰਨ ਮੰਜ਼ਲੀ, ਚਾਰ ਮੰਜ਼ਲੀ ਹੋ ਗਿਆ, ਲੋਕਾਂ ਦੀ ਆਬਾਦੀ ਵੱਧ ਗਈ, ਇਸੇ ਕਾਰਨ ਪ੍ਰੋਬਲਮ ਜੀ ਆ ਰਹੀ ਸੀ।
ਜੀ।
ਇੱਕ ਟ੍ਰਾਂਸਫਾਰਮਰ 'ਚ ਨੁਕਸ ਪੈ ਗਿਆ ਸੀ।
ਪਹਿਲਾਂ ਵੀ ਸਰਕਾਰਾਂ ਆਈਆਂ ਸੀ, ਉਹਨਾਂ ਦੇ ਵਿੱਚ ਇਦਾਂ ਕੰਮ ਹੁੰਦੇ ਸੀਗੇ?
ਨਹੀਂ ਸਰ, ਇਹ ਚੌਧਰੀ ਮਦਨ ਲਾਲ ਬੱਗਾ ਜੀ ਆਮ ਪਾਰਟੀ ਦੀ ਬਦੌਲਤ ਹੀ ਇਹ ਕੰਮ ਸਾਰੇ ਚਾਰ ਪੰਜ ਪ੍ਰੋਗਰਾਮ ਜਿਹੜੇ ਲਿਖੇ ਗਏ ਨੇ, ਟ੍ਰਾਂਸਫਾਰਮਰ ਝੱਟੇ ਬਦਲੇ ਗਏ ਨੇ। ਇਸ ਚੌਧਰੀ ਮਦਨ ਲਾਲ ਬੱਗਾ ਜੀ ਦਾ ਅਤੀ ਧੰਨਵਾਦੀ ਹਾਂ।
ਜੀ, ਪਾਣੀ ਦੀ ਵੀ ਕਿੱਲਤ ਸੀਗੀ, ਉਹ ਵੀ ਦੂਰ ਹੋ ਗਈ।
ਪਾਣੀ ਦੇ ਟਿਊਬਵੈੱਲ ਇੱਕ ਲਵਾਇਆ ਜੀ, ਇੱਕ ਟਿਊਬਵੈੱਲ ਉਧਰ ਪਾਰ ਲੂਕ ਚ ਲਵਾਇਆ ਜੀ, ਫਿਰ ਇੱਕ ਸਰੂਪ ਨਗਰ ਲਵਾਇਆ ਜੀ। ਸਾਨੂੰ ਪਾਣੀ ਦੀ ਤੰਗੀ ਨਹੀਂ ਹੋਈ ਜਿੱਦਣ ਦੀ ਆਮ ਪਾਰਟੀ ਨਾਲ ਜੁੜੇ ਹਾਂ ਜੀ।
ਠੀਕ ਜੀ ਸਰ, ਕੀ ਨਾਮ ਹੈ?
ਆ ਜਾਓ ਬਾਬੂ ਜੀ, ਤੁਸੀਂ ਵੀ ਆ ਜਾਓ, ਤੁਸੀਂ ਠੰਡੇ ਦੇਸ਼ ਆਏ ਤੁਸੀਂ।
ਮਲਕੀਤ ਸਿੰਘ ਮੰਗਾ, ਜ਼ਿਲ੍ਹਾ ਵਾਈਸ ਪ੍ਰਧਾਨ, ਆਮ ਆਦਮੀ ਪਾਰਟੀ Ludhiana, ਵਾਰਡ ਨੰਬਰ ਪਚਾਨਵੇਂ।
ਜੀ।
ਅੱਜ ਇਲਾਕਾ ਨਿਵਾਸੀਆਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਇੱਥੇ ਇੱਕ ਟਰਾਂਸਫਾਰਮਰ ਲੱਗਾ ਸੀ ਕਾਂਗਰਸ ਦੀ ਸਰਕਾਰ ਦੇ ਵੇਲੇ ਦਾ, ਉਹ ਹੁਣ ਓਵਰਲੋਡ ਹੋ ਕੇ ਉਹਦੇ ਵਿੱਚ ਇੱਕ ਫੇਸ ਨਹੀਂ ਚੱਲਦਾ ਸੀ, ਦੋ ਫੇਸ ਚੱਲਦੇ ਸੀ ਤੇ ਛੇ ਦਿਨ ਤੋਂ ਇੱਥੇ ਲੋਕ ਬਹੁਤ ਪਰੇਸ਼ਾਨ ਸੀ। ਉਹ ਤਾਰ ਕੱਲ ਐਮਐਲਏ ਸਾਹਿਬ ਨੇ ਪਵਾ ਵੀ ਦਿੱਤੀ ਸੀ, ਪਰ ਓਵਰਲੋਡ ਹੋਣ ਹੋਣ ਕਰਕੇ ਉਹ ਫਿਰ ਉਹ ਫਿਰ ਪਟਾਕਾ ਪੈ ਗਿਆ ਜੀ। ਫਿਰ ਉਸ ਤੋਂ ਬਾਅਦ ਚਾਰ ਘੰਟੇ ਦੇ ਵਿੱਚ ਅੱਜ ਐਮਐਲਏ ਸਾਹਿਬ ਨੇ ਉਹਨਾਂ ਨੇ ਟਰਾਂਸਫਰ ਤਿੰਨ ਸੌ ਕਿਲੋਵਾਟ ਦਾ ਪ੍ਰੋਵਾਈਡ ਕਰਾਤਾ ਇਲਾਕੇ ਨਿਵਾਸੀਆਂ ਨੂੰ ਉਹਨਾਂ ਦਾ ਸਾਫ਼ ਸੰਦੇਸ਼ ਆ ਬੱਗਾ ਜੀ ਦਾ ਵੀ ਕਿਤੇ ਵੀ ਸਾਡੇ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਹੈਗੀ ਆ, ਸਾਨੂੰ ਦੱਸੋ ਤੇ ਸਾਡਾ ਕੰਮ ਹੈ ਜੀ ਉੱਥੇ ਪ੍ਰੋਵਾਈਡ ਕਰਾਉਣਾ ਟਰਾਂਸਫਰ।
ਜੀ।
ਉਹਨਾਂ ਨੇ ਇਸੇ ਲੜੀ ਦੇ ਤਹਿਤ ਪੰਜ ਟਰਾਂਸ ਆ ਪੰਜਵਾਂ ਟਰਾਂਸਫਰ ਲੱਗਣ ਲੱਗਾ ਜੀ ਤੇ ਇਹਦੇ ਵਿੱਚ ਤਿੰਨ ਚਾਰ ਹੋਰ ਟਰਾਂਸਫਰ ਲੱਗਣੇ ਆ। ਉਹਨਾਂ ਦਾ ਇੱਕੋ ਹੀ ਸੰਦੇਸ਼ ਹੈ ਜੀ, ਸਾਡਾ ਵਾਰਡ ਨੰਬਰ ਪਚਾਨਵੇਂ ਬਿਜਲੀ ਦੇ ਪੱਖੋਂ ਕਲੀਅਰ ਹੋਵੇ, ਕੋਈ ਇੱਥੇ ਕੋਈ ਪਟਾਕਾ ਨਾ ਪਵੇ, ਕੋਈ ਪਰੇਸ਼ਾਨੀ ਨਾ ਹੋਵੇ। ਉਹਨਾਂ ਸਾਫ਼ ਸੰਦੇਸ਼ ਹੈ ਤੇ ਇਲਾਕਾ ਨਿਵਾਸੀਆਂ ਵੱਲੋਂ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜਿਨ੍ਹਾਂ ਨੇ
ਅੱਜ ਕਿੰਨੇ ਅੱਜ ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਇੱਥੇ ਟਰਾਂਸਫਾਰਮਰ ਨਵਾਂ ਲੱਗਣ ਜਾ ਰਿਹਾ?
ਬਹੁਤ ਜ਼ਿਆਦਾ ਜੀ। ਇਹ ਇਹਦੇ ਵਾਸਤੇ ਸ਼ਬਦ ਨਹੀਂ ਹੈਗੇ, ਕਿਉਂਕਿ ਦੇਖੋ ਜੀ ਬੱਚਿਆਂ ਨੇ ਜਦੋਂ ਰਾਤ ਸਾਰੀ ਰਾਤ ਲਾਈਟ ਨਹੀਂ ਹੁੰਦੀ, ਲੋਕਾਂ ਨੇ ਕੰਮਾਂ ਕਾਰਾਂ ਜਾਣਾ, ਸਵੇਰੇ ਬੱਚੇ ਨੇ ਨਹਾ ਧੋ ਕੇ ਸਕੂਲੇ ਵੀ ਜਾਣਾ, ਡਿਊਟੀ ਤੇ ਜਾਣਾ। ਪਰ ਕਹਿਣ ਦਾ ਭਾਵ ਜੇ ਪਾਣੀ ਨਹੀਂ ਹੋਊਗਾ, ਬਿਜਲੀ ਨਹੀਂ ਹੋਊਗੀ, ਉਹ ਵਿਚਾਰੇ ਕੀ ਕਰਨਗੇ ਜੀ?
ਜੀ, ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਮਿਲ ਰਹੀ ਹੈ ਇਸ
ਉਹ ਬੜਾ ਔਖਾ ਹੁੰਦਾ ਜੀ। ਇਹਦੇ ਵਿੱਚ ਜੀ ਮੇਰੇ ਹਿਸਾਬ ਨਾਲ ਜੀ ਪੂਰੇ ਇਸ ਏਰੀਆ ਨੂੰ ਚਲੋ ਜਿਹੜੀ ਰਾਹਤ ਮਿਲੇਗੀ ਮਿਲੇਗੀ, ਹੁਣ ਵਾਰਡ ਨੰਬਰ ਪਚਾਨਵੇਂ ਨੂੰ ਪੂਰੇ ਨੂੰ ਰਾਹਤ ਮਿਲ ਚੁੱਕੀ ਆ ਪੰਜ ਟਰਾਂਸਫਾਰਮਰਾਂ ਦੇ ਮਾਧਿਅਮ ਨਾਲ। ਅੱਗੇ ਜਿਹੜੇ ਹੋਰ ਜਿੱਥੇ ਤੇ ਲੋੜ ਆ ਉੱਥੇ ਤਿੰਨ ਤੋਂ ਚਾਰ ਟਰਾਂਸਫਰ ਹੋਰ ਐਮਐਲਏ ਸਾਹਿਬ ਵੱਲੋਂ ਸਖਤ ਸੰਦੇਸ਼ ਆ ਬਿਜਲੀ ਮਹਿਕਮੇ ਨੂੰ, ਅਫਸਰਾਂ ਨੂੰ ਵੀ ਉੱਥੇ ਵੀ ਲਾਏ ਜਾਣ। ਉਹ ਬਹੁਤ ਜਲਦੀ ਤੁਸੀਂ ਦੇਖੋਗੇ ਵੀ ਤਿੰਨ ਟਰਾਂਸਫਾਰਮਰ ਹੋਰ, ਤਿੰਨ ਤੋਂ ਚਾਰ ਟਰਾਂਸਫਾਰਮਰ ਹੋਰ ਬਹੁਤ ਜਲਦੀ ਲੱਗਣ ਜਾ ਰਹੇ ਆ। ਸਾਡਾ ਵਾਰਡ ਨੰਬਰ ਪਚਾਨਵੇਂ ਜਿਹੜਾ ਬਿਜਲੀ ਸਰਪਲਸ ਹੋਊਗਾ ਜੀ।
ਠੀਕ ਹੈ,
ਧੰਨਵਾਦ ਜੀ ਬਹੁਤ।
ਜੀ।
ਸਰ ਠੀਕ ਹੈ, ਬਾਕੀ
ਕੀ ਨਾਮ
ਚਲੋ
ਆਏ ਬੜੀ ਹਰਦੀਪ ਸਿੰਘ
ਕੀ ਨਾਮ ਆ ਜੀ?
ਚਲੋ ਦੱਸ ਦਿਓ ਜਿਹੜੀ ਚੀਜ਼ ਸੀਗੀ।
ਮੇਰਾ ਨਾਮ ਹੈ ਜੀ।
ਜੀ
ਅਸੀਂ ਵੈਸੇ ਬਹੁਤ ਦਿਨਾਂ ਤੋਂ ਜੱਦੋ-ਜਹਿਦ ਕਰ ਰਹੇ ਸੀ। ਅਸੀਂ ਮਤਲਬ ਕਿ ਅੱਜ ਬਿਜਲੀ ਬੋਰਡ ਵੀ ਕਰਕੇ ਆਏ, ਰੌਲਾ ਪਾ ਗਏ, ਬਾਕੀ ਬੱਗਾ ਸਾਹਿਬ ਗਏ ਬਾਅਦ ਚ ਜੀ।
ਜੀ। ਲੇਕਿਨ ਅੱਜ ਬੱਗਾ ਸਾਹਿਬ ਕੋਲੇ ਤੁਸੀਂ ਅੱਜ ਗਏ ਸੀਗੇ, ਦੁਪਹਿਰੇ ਗਏ ਸੀਗੇ ਤੇ ਦੋ ਤਿੰਨ ਘੰਟਿਆਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਪੋਸੀਬਿਲਿਟੀ ਨਹੀਂ, ਪੋਸੀਬਿਲਿਟੀ ਲੱਗੀ ਸੀ ਇਸ ਲੱਗ ਜਾਏਗਾ?
ਬੱਗਾ ਸਾਹਿਬ ਕੋ ਅਸੀਂ ਗਏ ਜੀ, ਹਾਂਜੀ ਹਾਂਜੀ। ਹਾਂ ਨਹੀਂ, ਉਹਨਾਂ ਗੱਲ ਤਾਂ ਸਾਡੀ ਪਈ ਗੱਲ ਤਾਂ ਸਾਡੀ ਉਹਨਾਂ ਸੁਣੀ ਜੀ, ਵੈਸੇ ਉਹਨਾਂ ਗੱਲ ਸੁਣੀ, ਉਸੇ ਵੇਲੇ ਐਕਸਾਈਜ਼ ਨੂੰ ਫੋਨ ਕੀਤਾ। ਇਸ ਗੱਲ ਨੂੰ ਅਸੀਂ ਮੰਨਦੇ, ਵੈਸੇ ਇਹ ਗੱਲ ਠੀਕ ਹੈ ਜੀ, ਮਤਲਬ ਇਸ ਗੱਲ ਤੋਂ ਇਨਕਾਰੀ ਨਹੀਂ, ਪਰ ਸਾਨੂੰ ਸੰਘਰਸ਼ ਬਹੁਤ ਕਰਨਾ ਪਿਆ ਜੀ,
ਨਹੀਂ, ਲੇਕਿਨ
ਜੀ ਉਹ ਨਹੀਂ ਹੁਣ ਮਦਨ ਲਾਲ
ਮਤਲਬ ਜ਼ਿਆਦਾ ਦਿਨ
ਜਦੋਂ ਮੈਂ
ਬੱਗਾ ਜੀ ਮਦਨ ਲਾਲ ਬੱਗਾ ਜੀ
ਸੰਘਰਸ਼ ਕਰਨਾ ਪਿਆ। ਹਾਂਜੀ,
ਚਲੋ ਹੁਣ ਤਾਂ
ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਕਹਿਣਾ ਇਹੀ ਚਾਹਾਂਗੇ ਵੀ ਕੰਮ ਜੋ ਹੋਣਾ ਚਾਹੀਦਾ, ਮਤਲਬ ਕਿ ਟਾਈਮ ਨਾਲ ਟਾਈਮ ਥੋੜਾ ਹੋ ਜਾਣਾ ਚਾਹੀਦਾ ਜੀ।
ਦੇਖੋ, ਉਹਨਾਂ ਨੇ ਉਹਨਾਂ ਨੇ ਹੈ ਤਿੰਨ ਘੰਟੇ ਨਾਲ ਉਹਨਾਂ ਨੇ ਆਪਣਾ ਕੰਮ ਕਰ ਦਿੱਤਾ ਜਿਹੜਾ ਉਹਨਾਂ ਨੇ ਹੈ
ਜਦੋਂ ਉਹਨਾਂ ਦੇ ਧਿਆਨ ਚ ਆਇਆ ਉਸ
ਸਰ ਉਹ ਅੱਜ ਤੇ ਤਿੰਨ ਘੰਟੇ ਤੇ ਹੋ ਗਿਆ ਨਾ, ਅਸੀਂ ਮਤਲਬ ਕਿ ਸਾਨੂੰ ਹਫ਼ਤਾ ਹੋ ਗਿਆ ਜੀ, ਚਾਰ ਦੋ ਗੇੜੇ ਪਹਿਲੇ ਮਾਰ ਚੁੱਕੇ ਜੀ।
ਉਹਨਾਂ ਨੇ ਜੋ ਵਾਅਦਾ ਕੀਤਾ ਉਹਨਾਂ ਨਾਲ। ਜੀ।
ਸਰ ਅੱਜ ਅਸੀਂ ਚਲੋ ਉਹਨਾਂ ਦਾ ਧੰਨਵਾਦ ਕਰਦੇ ਵੀ ਅੱਜ ਸਾਡੇ ਜਾਣ ਦੇ ਚਾਹੇ ਰੌਲਾ ਪਾਉਣ ਦੇ ਬਾਵਜੂਦ ਉਹਨਾਂ ਨੇ ਕੰਮ ਕਰਾਤਾ, ਕੰਮ ਸਾਡਾ ਹੋ ਗਿਆ ਜੀ।
ਤਾਰਾਂ ਵੀ ਲੱਗ ਗਈਆਂ ਨਾ।
ਜੀ।
ਕਿਤੇ ਨਾ ਕਿਤੇ ਜਾ ਕੇ ਤਾਰਾਂ ਹੀ ਪੈ ਗਈਆਂ ਹੈਗੀਆਂ ਦੇਖਿਆ ਜਾਵੇ ਤਾਂ।
ਧੰਨਵਾਦ।
ਸਰ ਤਾਰ ਤੇ ਜਿਹੜੀ ਉਹਨਾਂ ਰਾਤੀ ਪਈ ਉਹ ਤਾਂ ਡਿੱਗ ਕੇ ਉਹ ਦੋ ਘੰਟੇ ਬਾਅਦ ਡਿੱਗ ਪਈ ਜੀ,
ਨਹੀਂ ਨਹੀਂ ਸਰ, ਸਰ
ਦੋ ਘੰਟੇ ਅੱਧਾ ਪੰਦਰਾਂ ਵੀਹ ਮਿੰਟ ਬਾਅਦ ਡਿੱਗ ਪਈ ਸੀ,
ਉਹ ਤੇ ਦੋ ਘੰਟੇ ਬਾਅਦ।
ਸਰਕਾਰਾਂ ਪਹਿਲਾਂ ਵੀ ਆਈਆਂ ਸੀ, ਕਿਤੇ ਏਦਾਂ ਕੰਮ ਹੁੰਦੇ ਸੀਗੇ?
ਮੈਂ ਇੱਥੇ ਖੜਾ ਸਾਂ।
ਸਰ ਕੰਮ ਤੇ ਚਲੋ ਨਹੀਂ ਹੁੰਦੇ ਮਤਲਬ, ਪਰ ਪਹਿਲਾਂ ਇੰਨੀ ਪ੍ਰੋਬਲਮ ਐਤਕ ਲੋਡ ਜ਼ਿਆਦਾ ਹੋਣ ਕਰਕੇ ਮਤਲਬ ਪ੍ਰੋਬਲਮ ਆ ਰਹੀ ਹੈ। ਅਸੀਂ ਮੰਨਦੇ ਇਸ ਚੀਜ਼ ਨੂੰ, ਲੋਡ ਜ਼ਿਆਦਾ ਹੋਣ ਕਰਕੇ ਪ੍ਰੋਬਲਮ ਆ ਰਹੀ ਹੈ ਜੀ। ਬਾਕੀ ਇਹ ਕੰਮ ਕਰਨਾ ਵੀ ਸਰਕਾਰ ਦਾ ਹੁਣ ਹੱਕ ਬਣਦਾ ਜੀ, ਜੇ ਲੋਡ ਜ਼ਿਆਦਾ ਤੋਂ ਹੱਕ ਬਣਾਵੇ, ਚਾਹੇ ਉਹ ਆਪਣੇ ਮਤਲਬ ਕਿ ਚੈਕਿੰਗ ਕਰਾਵੇ ਘਰੋਂ ਘਰ, ਲੋਡ ਆਪ ਆਪ ਵਧਵਾਵੇ ਜੀ, ਜੇਈ ਨੂੰ ਭੇਜੇ, ਲੋਡ ਵਧਾਵੇ। ਹਾਂ ਠੀਕ ਹੈ, ਕਿਸੇ ਬੰਦੇ ਦਾ ਲੋਡ ਜ਼ਿਆਦਾ, ਜੁਰਮਾਨਾ ਨਾ ਕਰੋ, ਮਤਲਬ ਕਿ ਉਹਦੇ ਕੋਲ ਉਨੇ ਪੈਸੇ ਜ਼ਰੂਰ ਲਏ ਜਾਣ ਜੀ ਜਿੰਨਾ ਉਹਦਾ ਲੋਡ ਬਣਦਾ ਜੀ। ਤੇ ਉਸ ਕਰਕੇ ਮਤਲਬ ਕਿ ਅਗਰ ਇੰਨਾ ਕੰਮ ਅਗਰ ਬੱਗਾ ਸਾਹਿਬ ਵੀ ਕਰਨਗੇ ਤੇ ਸਾਰਾ ਦਾ ਲੋਡ ਵੀ ਸਹੀ ਹੋ ਜਾਏਗਾ। ਤੂੰ ਆਪਣਾ ਕੰਮ ਵੀ ਜਿਹੜੀ ਮਤਲਬ ਕਿ ਲੋਡ ਦੇ ਪੈਸੇ ਮੰਨ ਲਓ ਲੋਕਾਂ ਦੇ ਆਉਣਗੇ ਜੀ, ਉਹ ਲੋਡ ਦੇ ਪੈਸੇ ਨਾਲ ਵੀ ਅਗਰ ਸਾਡੀਆਂ ਕੇਬਲਾਂ ਪੈ ਸਕਦੀਆਂ ਜੀ, ਟਰਾਂਸਫਾਰਮਰ ਵੀ ਲੱਗ, ਸਭ ਕੁਝ ਹੋ ਸਕਦਾ ਜੀ। ਇਸ ਕੰਮ ਨੂੰ ਜ਼ਰੂਰ ਕੀਤਾ ਜਾਵੇ ਜੀ। ਬਾਕੀ ਚੈਕਿੰਗ ਕਰਾ ਕੇ ਅਗਰ ਮੰਨ ਲਓ ਪਾਰਟੀ ਨਹੀਂ ਜੁਰਮਾਨਾ ਕਰਨਾ ਚਾਹੁੰਦੀ ਕਿਸੇ ਨੂੰ, ਉਹਦੇ ਕੋਲ ਹੱਕ ਦੇ ਪੈਸੇ ਲੈ ਲਏ ਜਾਣ ਜੀ, ਤੇ ਆਹ ਕੰਮ ਜਿਹੜਾ ਸਹੀ ਤਰੀਕੇ ਨਾਲ ਸਾਰੀ ਸਲੇਮ ਟਾਬਰੀ ਲਾਉਣਾ ਚਾਹੀਦਾ ਜੀ।
ਜੀ, ਹੁਣ ਸੰਤੁਸ਼ਟੀ ਹੈ ਤੁਹਾਨੂੰ?
ਹਾਂਜੀ, ਇਸ ਵੱਲ ਹੁਣ ਤੇ ਅਸੀਂ ਬਿਲਕੁਲ ਠੀਕ ਹੈ ਜੀ।
ਮਹੱਲਾ ਵਾਸੀ ਖੁਸ਼ ਹੈ ਪੂਰੇ?
ਹਾਂ, ਖੁਸ਼ ਹੈ,
ਖੁਸ਼ ਹੈ, ਖੁਸ਼ ਹੈ, ਖੁਸ਼ ਹੈ।
Ludhiana Live ਦੇ ਲਈ ਟਿੰਕਾ ਰਿਪੋਰਟ।